ਦਲਜੀਤ ਸਿੰਘ ਜੀ, ਪੰਜਾਬ ਦੇ ਨਾਮੀ ਸਿੰਗਰ Gurdas Maan ਦੀ ਇੱਕ ਇੰਟਰਵਿਊ ਸਾਹਮਣੇ ਆਈ ਹੈ, ਜਿਸ ਵਿੱਚ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਹੈ ਕਿ ਜੋ ਉਹਨਾਂ ਤੋਂ ਗਲਤੀਆਂ ਹੋਈਆਂ ਨੇ, ਉਹਨਾਂ ਸਾਰੀਆਂ ਗਲਤੀਆਂ ਲਈ ਉਹ ਆਪਣਾ ਕਹਿ ਲਓ ਕਿ ਕੰਨਾਂ ਨੂੰ ਫੜ ਕੇ ਮਾਫੀ ਮੰਗਦੇ ਨੇ ਸਿੱਖ ਸਮਾਜ ਤੋਂ। ਕਿਵੇਂ ਦੇਖਦੇ ਹੋ, ਉਹਨਾਂ ਵੱਲੋਂ ਮਾਫੀ ਮੰਗ ਲਈ ਗਈ ਹੈ, ਅਮਰੀਕਾ ਵਿੱਚ ਉਹਨਾਂ ਦੇ ਸ਼ੋਅ ਵੀ ਨੇ, ਤੇ ਉਹਨਾਂ ਦੀ ਮਾਫੀ ਨੂੰ ਮੰਨਿਆ ਜਾਊਗਾ ਜਾਂ ਕਿਵੇਂ ਦੇਖਿਆ ਜਾਊਗਾ? ਕਈ ਤਰ੍ਹਾਂ ਦੇ ਬਿਆਨ ਸਾਹਮਣੇ ਆਏ ਸੀ, ਜਿੱਦਾਂ ਕਿ ਬੱਤੀ ਵਾਲਾ ਬਿਆਨ ਵੀ ਸਾਹਮਣੇ ਆਇਆ ਸੀ, ਕਈ ਤਰੀਕੇ ਦਾ ਕਹਿ ਲਓ ਕਿ ਟਕਰਾਅ ਵੀ ਆਏ ਸੀ ਪੰਜਾਬੀਆਂ ਨੂੰ ਲੈ ਕੇ, ਪੰਜਾਬੀ ਨੂੰ ਲੈ ਕੇ, ਹਿੰਦੀ ਨੂੰ ਲੈ ਕੇ। ਉਹ ਸਾਰੇ ਘਟਨਾਕ੍ਰਮ ਤੋਂ ਬਾਅਦ ਅੱਜ Gurdas Maan ਦੀ ਮਾਫੀ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਆਪਾਂ ਇਹ ਪਹਿਲਾਂ ਤੇ ਮੰਨ ਕੇ ਚੱਲੀਏ ਕਿ Gurdas Maan ਇੱਕ ਲਾਜਵਾਬ ਗਾਇਕ ਨੇ। ਇੱਕ ਉਹਨਾਂ ਵੱਲੋਂ ਜਿਹੜੀ ਹੁਣ ਤੱਕ ਕੀਤੀ ਗਈ ਗਾਇਕੀ ਜਿਹੜੀ ਆ ਉਹ ਬਾ ਕਮਾਲ ਸੀ। ਉਹਨਾਂ ਦੇ ਗੀਤ ਜਿਹੜੇ ਆ ਬਚਪਨ ਤੋਂ ਲੈ ਕੇ ਅਸੀਂ ਹੁਣ ਤੱਕ ਸੁਣਦੇ ਆਏ ਆ। ਸੋ ਮੈਨੂੰ ਨਹੀਂ ਲੱਗਦਾ ਕੋਈ ਐਸਾ ਪੰਜਾਬੀ ਹੋਏਗਾ ਜਿਹੜਾ Gurdas Maan ਦੀ ਗਾਇਕੀ ਨੂੰ ਨਹੀਂ ਪਸੰਦ ਕਰਦਾ ਹੋਏਗਾ, ਕਿਉਂਕਿ ਹਰ ਇੱਕ ਜਿਹੜੀ ਆ ਰਿਸ਼ਤੇ ਦੀ ਗੱਲ ਉਹਨਾਂ ਨੇ ਕੀਤੀ ਹੈ, ਪੰਜਾਬ ਦੀ ਗੱਲ ਕੀਤੀ ਹੈ, ਪੰਜਾਬੀਅਤ ਦੀ ਗੱਲ ਕੀਤੀ ਹੈ। ਸੋ ਬਹੁਤ ਖੂਬਸੂਰਤ ਗੀਤ ਜਿਹੜੇ ਆ ਉਹਨਾਂ ਨੇ ਪੰਜਾਬੀਅਤ ਦੀ ਝੋਲੀ ਪਾਏ ਆ। ਪਰ ਫਿਰ ਵੀ ਕਿਤੇ ਨਾ ਕਿਤੇ ਉਹ ਵਿਵਾਦਾਂ ਦੇ ਵਿੱਚ ਘਿਰਦੇ ਰਹੇ ਨੇ। ਇੱਕ ਤਾਂ KPS Gill ਦੇ ਨਾਲ ਤਸਵੀਰਾਂ ਨੂੰ ਲੈ ਕੇ, ਜਦੋਂ ਉਹ ਆਪਣੀ ਫਿਲਮ ਰਿਲੀਜ਼ ਕਰਦੇ ਨੇ ਤੇ KPS Gill ਨੂੰ ਮੁੱਖ ਮਹਿਮਾਨ ਦੇ ਤੌਰ ਤੇ ਸੱਦਦੇ ਨੇ, ਤੇ KPS Gill ਬੰਦਾ ਉਹ ਹੈ ਜਿਹਨੇ ਪੰਜਾਬ ਦਾ ਘਾਣ ਕੀਤਾ। ਸੋ ਉਹਨੂੰ ਬੁੱਚੜ ਵੀ ਕਿਹਾ ਜਾਂਦਾ, ਪੰਜਾਬ ਦਾ ਬੁੱਚੜ ਵੀ ਉਹਨੂੰ ਕਿਹਾ ਜਾਂਦਾ। ਸੋ ਦੂਸਰੇ ਪਾਸੇ ਜਦੋਂ ਆਪਾਂ ਗੱਲ ਕਰਦੇ ਹਾਂ ਡੇਰਾਵਾਦ ਦੀ, ਡੇਰਾਵਾਦ ਉਹ ਕਲੰਕ ਹੈ ਪੰਜਾਬ ਦੇ ਉੱਤੇ ਜੋ ਕਿ ਪੰਜਾਬ ਨੂੰ ਚਿੰਬੜਿਆ ਹੋਇਆ, ਜੋ ਨਸ਼ਿਆਂ ਦੇ ਵੱਲ ਜਿਹੜਾ ਨੌਜਵਾਨੀ ਨੂੰ ਲੈ ਕੇ ਜਾਂਦਾ, ਵਹਿਮਾਂ ਭਰਮਾਂ ਵੱਲ ਲੈ ਕੇ ਜਾਂਦਾ। ਸੋ ਕਿਤੇ ਨਾ ਕਿਤੇ ਇਹ ਆਪਾਂ ਇਹ ਨਹੀਂ ਕਹਿੰਦੇ ਵੀ ਉਹ ਜਾਣ ਨਾ ਜਾਣ, ਇੱਕ ਉਹਨਾਂ ਦਾ ਪਰਸਨਲ ਮੈਟਰ ਹੈ। ਪਰ ਜਦੋਂ ਬੰਦਾ ਪਬਲਿਕ ਫਿਗਰ ਹੁੰਦਾ, ਪਬਲਿਕ ਫਿਗਰ ਹੋ ਕੇ ਡੇਰਾਵਾਦ ਨੂੰ ਪ੍ਰਮੋਟ ਕਰਨਾ, ਨਸ਼ਿਆਂ ਦੇ ਜਿੱਥੇ ਨਸ਼ੇ ਚੱਲਦੇ ਹੋਣ ਉਸ ਜਗ੍ਹਾ ਨੂੰ ਪ੍ਰਮੋਟ ਕਰਨਾ, ਫਿਰ ਕਿਤੇ ਨਾ ਕਿਤੇ ਯੂਥ ਤੁਹਾਡੇ ਵੱਲ ਖਿੱਚਿਆ ਜਾਂਦਾ। ਸੋ ਇਹ ਵੀ ਵਿਵਾਦ ਉਹਨਾਂ ਦੇ ਉੱਤੇ ਚੱਲਦਾ ਰਿਹਾ। ਫਿਰ ਵੀ ਲੋਕਾਂ ਨੇ ਉਹਨਾਂ ਨੂੰ ਸਿਰ ਮੱਥੇ ਰੱਖਿਆ ਵੀ ਚਲੋ ਕੋਈ ਨਹੀਂ, ਉਹਨਾਂ ਦੀ ਆਪਣੀ ਆਸਥਾ ਹੈਗੀ ਆ, ਉਹ ਜਾਣ ਜਿੱਥੇ ਜਾਂਦੇ ਨੇ। KPS Gill ਵਾਲਾ ਮਾਮਲਾ ਵੀ ਬਹੁਤਾ ਜਿਹੜਾ ਹੈ ਉਹ ਉੱਠਿਆ ਨਹੀਂ, ਉਹ ਤਸਵੀਰਾਂ ਵਾਇਰਲ ਹੁੰਦੀਆਂ ਨੇ, ਪਰ ਚਲੋ ਲੋਕੀ ਉਹਨੂੰ ਵੀ ਇਗਨੋਰ ਕਰਦੇ ਰਹੇ ਆ। ਹੁੰਦਾ ਕੀ ਹੈ ਭਈ ਸਾਰੀ ਜ਼ਿੰਦਗੀ Gurdas Maan ਹੋਰੀ ਪੰਜਾਬੀ ਦੇ ਵਿੱਚ ਗੀਤ ਗਾਉਂਦੇ ਰਹੇ ਆ, ਪੰਜਾਬੀਆਂ ਨੇ ਉਹਨਾਂ ਨੂੰ ਸ਼ੋਹਰਤ ਦਿੱਤੀ ਹੈ, ਚਾਹੇ ਦੇਸ਼ ਦੀ ਗੱਲ ਹੈ ਚਾਹੇ ਵਿਦੇਸ਼ ਦੀ ਗੱਲ ਹੈ। ਸੋ ਹਮੇਸ਼ਾ ਪਲਕਾਂ ਦੇ ਉੱਤੇ ਬਿਠਾਇਆ ਗਿਆ Gurdas Maan ਹੋਰਾਂ ਨੂੰ। ਜਦੋਂ ਜਦੋਂ ਜਿੱਥੇ ਜਿੱਥੇ ਵੀ ਉਹਨਾਂ ਨੇ ਸ਼ੋਜ਼ ਕੀਤੇ, ਹਾਊਸਫੁੱਲ ਜਾਂ ਕਹੀਏ ਕਿ ਉਹਨਾਂ ਦੇ ਸ਼ੋਅ ਜਿਹੜੇ ਹੈਗੇ ਆ ਸੋਲਡ ਆਊਟ ਹੁੰਦੇ ਰਹੇ ਆ। ਪਰ ਅੱਜ ਤੋਂ ਤਕਰੀਬਨ 3-4 ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਉਹ ਕੈਨੇਡਾ ਅਮਰੀਕਾ ਦੇ ਵਿੱਚ ਸ਼ੋਅ ਕਰ ਰਹੇ ਸੀ, ਉਦੋਂ ਦੀ ਗੱਲ ਹੈ ਕਿ ਜਦੋਂ ਉਹਨਾਂ ਨੇ ਇੱਕ ਸਟੇਜ ਤੋਂ ਬਿਆਨ ਦੇ ਦਿੱਤਾ ਉਹਨਾਂ ਲਈ ਜਿਹੜੇ ਵਿਰੋਧ ਕਰ ਰਹੇ ਸੀ Gurdas Maan ਦਾ, ਪੰਜਾਬੀ ਬੋਲੀ ਨੂੰ ਲੈ ਕੇ ਇੱਕ ਵਿਵਾਦਿਤ ਬਿਆਨ ਦਾ। ਸੋ ਉੱਥੇ ਬੜੀ ਭੱਦੀ ਸ਼ਬਦਾਵਲੀ ਜਿਹੜੀ ਹੈ Gurdas Maan ਹੋਰਾਂ ਨੇ ਸਟੇਜ ਤੋਂ ਜਿਹੜੀ ਹੈ ਉਹਨਾਂ ਦੇ ਖਿਲਾਫ, ਪ੍ਰੋਟੈਸਟਰਸ ਦੇ ਖਿਲਾਫ ਬੋਲੀ, ਤੇ ਜਿਹਦੇ ਤੋਂ ਬਾਅਦ ਫਿਰ ਲੋਕਾਂ ਦੇ ਮਨੋਂ Gurdas Maan ਹੋਰੀ ਉੱਕਾ ਹੀ ਲੱਥ ਗਏ। ਉਹ ਗੱਲ ਕੀ ਸੀ, ਕਿਉਂ ਵਿਰੋਧ ਹੋ ਰਿਹਾ ਸੀ ਉਸ ਸ਼ੋਅ ਦੇ ਵਿੱਚ? ਕੈਨੇਡਾ ਦੇ ਉਸ ਸ਼ੋਅ ਦੇ ਵਿੱਚ ਵਿਰੋਧ ਇਸ ਕਰਕੇ ਹੋ ਰਿਹਾ ਸੀ ਕਿ ਪੰਜਾਬੀ ਦੇ ਵਿੱਚ, ਜਿਵੇਂ ਮੈਂ ਪਹਿਲਾਂ ਕਿਹਾ ਕਿ Gurdas Maan ਹੋਰਾਂ ਨੇ ਆਪਣਾ ਕੈਰੀਅਰ ਪੰਜਾਬੀ ਤੋਂ ਸ਼ੁਰੂ ਕੀਤਾ।
ਅੱਜ ਵੀ ਉਹ ਪੰਜਾਬੀ ਨੂੰ ਲੈ ਕੇ ਹੀ ਚੱਲ ਰਹੇ ਨੇ ਤੇ ਉਹਨਾਂ ਨੂੰ ਪੰਜਾਬੀ ਨੇ ਹੀ ਏਡਾ ਵੱਡਾ ਸਟਾਰ ਕਲਾਕਾਰ ਬਣਾਇਆ। ਪਰ ਉਹਨਾਂ ਨੇ ਇੱਕ ਸਟੇਜ ਤੋਂ ਇਹ ਕਹਿ ਦਿੱਤਾ ਕਿ ਭਾਈ ਹਿੰਦੀ ਜ਼ਰੂਰੀ ਹੈ ਤੇ ਹਿੰਦੀ ਜਿਹੜੀ ਹੈ ਉਹ ਜ਼ਰੂਰੀ ਤੁਹਾਨੂੰ ਸਿੱਖਣੀ ਚਾਹੀਦੀ, ਪੰਜਾਬੀ ਪੰਜਾਬ ਤੱਕ ਰਹਿ ਜਾਂਦੀ ਹੈ। ਉਹਨਾਂ ਦਾ ਕਹਿਣਾ ਇਹ ਸੀ ਕਿ ਜੇਕਰ ਤੁਸੀਂ ਹਿੰਦੀ ਨਹੀਂ ਸਿੱਖਦੇ, ਹਿੰਦੀ ਵਾਲੇ ਪਾਸੇ ਨੂੰ ਨਹੀਂ ਵਧਦੇ, ਤਾਂ ਫਿਰ ਤੁਸੀਂ ਪਛੜ ਜਾਓਗੇ। ਸੋ ਉਸ ਬਿਆਨ ਤੋਂ ਬਾਅਦ ਉਹਨਾਂ ਨੇ ਨਾਲ ਹੀ ਕਿਹਾ ਕਿ ਮਾਸੀ ਹੁੰਦੀ ਹੈ, ਮਤਲਬ ਕਿ ਇਹ ਜਿਹੜਾ ਇੱਕ ਹੋਰ ਬਿਆਨ ਉਹਨਾਂ ਨੇ ਨਾਲ ਨਾਲ ਦੇ ਦਿੱਤਾ ਹੈ ਕਿ ਮਾਂ ਮਾਂ ਹੁੰਦੀ ਹੈ, ਮਾਸੀ ਮਾਸੀ ਹੁੰਦੀ ਹੈ। ਸੋ ਕਿਤੇ ਨਾ ਕਿਤੇ ਉਹਨਾਂ ਨੇ ਪੰਜਾਬੀ ਨੂੰ ਦਰਕਿਨਾਰ ਕਰਕੇ ਤੇ ਹਿੰਦੀ ਨੂੰ ਪ੍ਰਮੋਟ ਕਰਨ ਵਾਲਾ ਜਿਹੜਾ ਫਾਰਮੂਲਾ ਸਟੇਜ ਤੋਂ ਦੱਸਿਆ ਤੇ ਪੰਜਾਬੀ ਦਾ ਇੱਕ ਤਰ੍ਹਾਂ ਦਾ ਨਿਰਾਦਰ ਸਮਝਿਆ ਗਿਆ ਉਸ ਵੇਲੇ, ਕਿਉਂਕਿ ਉਸ ਵੇਲੇ ਹਾਲਾਤ ਵੀ ਇਸ ਤਰ੍ਹਾਂ ਦੇ ਚੱਲ ਰਹੇ ਸੀ ਜਦੋਂ ਇੱਕ ਰਾਸ਼ਟਰਵਾਦ ਦੀ ਹਨੇਰੀ ਚੱਲ ਰਹੀ ਸੀ। ਉਹ ਤਾਂ ਹੁਣ ਵੀ ਚੱਲ ਰਹੀ ਹੈ, ਪਰ ਉਹਨਾਂ ਟਾਈਮਾਂ ਦੇ ਵਿੱਚ ਵੀ ਚੱਲ ਰਹੀ ਸੀ ਜਦੋਂ ਵਨ ਨੇਸ਼ਨ ਦੀ ਗੱਲ ਹੋ ਰਹੀ ਸੀ, ਹਿੰਦੂ ਰਾਸ਼ਟਰ ਦੀ ਗੱਲ ਹੋ ਰਹੀ ਸੀ ਤੇ ਕਹਿੰਦੇ ਕਹਾਉਂਦੇ ਵੱਡੇ ਚਿਹਰੇ ਪੰਜਾਬ ਦੇ bjp ਦੇ ਵਿੱਚ ਸ਼ਾਮਲ ਹੋ ਰਹੇ ਸੀ। ਸੋ ਲੋਕਾਂ ਨੂੰ ਲੱਗਿਆ ਕਿ ਗੁਰਦਾਸ mann ਹੋਰੀ ਵੀ ਹਿੰਦੀ ਦੀ ਜਿਹੜੀ ਹੈ ਉਹ ਕਰਕੇ ਸਿਫਤ, ਹਿੰਦੀ ਨੂੰ ਪ੍ਰਮੋਟ ਕਰਕੇ ਸੈਂਟਰ ਦੀਆਂ ਨਜ਼ਰਾਂ 'ਚ ਚੜ੍ਹਨਾ ਚਾਹੁੰਦੇ ਆ ਕਿ ਆਉਂਦੇ ਸਮੇਂ 'ਚ ਉਹਨਾਂ ਨੂੰ ਵੀ ਟਿਕਟ ਦਿੱਤੀ ਜਾਵੇ। ਪਰ ਪਤਾ ਨਹੀਂ ਕਿਉਂ ਉਹਨਾਂ ਦਾ ਇਹ ਕਹਿਣਾ ਕਿ ਹਿੰਦੀ ਜਿਹੜੀ ਆ ਉਹ ਜ਼ਿਆਦਾ ਜ਼ਰੂਰੀ ਹੈ। ਅਸੀਂ ਕਿਸੇ ਲੈਂਗੁਏਜ ਦਾ ਜਿਹੜਾ ਹੈ ਉਹ ਨਿਰਾਦਰ ਨਹੀਂ ਕਰਦੇ। ਹਿੰਦੀ ਆਪਣੇ ਆਪ ਦੇ ਵਿੱਚ ਇੱਕ ਖੂਬਸੂਰਤ ਜਿਹੜੀ ਹੈ ਬੋਲੀ ਹੈ, ਲੈਂਗੁਏਜ ਹੈ, ਪੰਜਾਬੀ ਆਪਣੀ ਥਾਂ ਹੈ। ਪਰ ਜਦੋਂ ਵੱਖ-ਵੱਖ ਖਿੱਤਿਆਂ ਦੀ ਗੱਲ ਆਉਂਦੀ ਹੈ ਤਾਂ ਉਹ ਖਿੱਤਿਆਂ ਦੀ ਆਪਣੀ ਇੱਕ ਖਾਸੀਅਤ ਹੁੰਦੀ ਹੈ ਤੇ ਪੰਜਾਬ ਖਿੱਤੇ ਦੀ ਖਾਸੀਅਤ ਪੰਜਾਬੀ ਹੈ। ਪੰਜਾਬੀ ਉਹ ਗੁਰਮੁਖੀ ਉਹ ਜਿਹੜੀ ਸਾਡੇ ਗੁਰੂਆਂ ਨੇ ਦਿੱਤੀ ਹੈ। ਜਦੋਂ ਤੁਸੀਂ ਗੁਰੂਆਂ ਵੱਲੋਂ ਦਿੱਤੀ ਉਸ ਬੋਲੀ ਨੂੰ ਕਹਿ ਦਿਓਗੇ ਕਿ ਇਹ ਤਾਂ ਭਾਈ ਮਤਰੇਈ ਹੈ ਤੇ ਜਿਹੜੀ ਮਾਂ ਹੈ ਉਹ ਸਾਡੀ ਦੂਸਰੀ ਹੈ, ਤੇ ਜਾਂ ਤੁਸੀਂ ਪੰਜਾਬੀ ਜੇ ਬੋਲੋਗੇ ਤਾਂ ਖੂਹ ਦੇ ਡੱਡੂ ਬਣ ਕੇ ਰਹਿ ਜਾਓਗੇ। ਤੇ ਇਸ ਕਰਕੇ ਫਿਰ ਤੁਸੀਂ ਕਿੰਨਾ ਸਮਝਦੇ ਹੋ ਕਿ ਤੁਸੀਂ ਸਾਡੇ ਗੁਰੂਆਂ ਦਾ ਵੀ ਨਿਰਾਦਰ ਕਰ ਰਹੇ ਹੋ ਜਿਨ੍ਹਾਂ ਨੇ ਇਸ ਬੋਲੀ ਨੂੰ ਜਨਮ ਦਿੱਤਾ ਹੈ, ਤੇ ਉਸ ਪੰਜਾਬ ਖਿੱਤੇ ਦਾ ਵੀ ਵਿਰੋਧ ਕਰ ਰਹੇ ਹੋ, ਤੇ ਉਸ ਆਪਣੇ ਆਪਣੇ ਖਿੱਤੇ ਦਾ ਪਰਸਨਲ ਜਿਹੜਾ ਤੁਸੀਂ ਗਾ ਰਹੇ ਹੋ, ਤੁਹਾਡਾ ਗਾਇਕੀ ਵਾਲੇ ਖਿੱਤੇ ਦਾ ਵੀ ਤੁਸੀਂ ਜਿਹੜਾ ਹੈ ਨਿਰਾਦਰ ਕਰ ਰਹੇ ਹੋ, ਕਿਉਂਕਿ ਉਸੇ ਪੰਜਾਬੀ ਨੇ ਤੁਹਾਨੂੰ ਦੁਨੀਆ ਭਰ ਦੇ ਵਿੱਚ ਜਿਹੜਾ ਹੈ ਤੁਹਾਡਾ ਨਾਮ ਬਣਾਇਆ। ਸੋ ਉਹ ਜਿਹੜਾ ਵਕਤ ਸੀ ਉਹ ਗੁਰਦਾਸ mann ਦੀ 30 ਸਾਲਾਂ ਦੀ ਜਿਹੜੀ ਮਿਹਨਤ ਕਹਿ ਲਓ ਜਾਂ ਫਿਰ ਲੋਕਾਂ ਦੇ ਵਿੱਚ ਸ਼ੋਹਰਤ ਸੀ ਜਿਹੜੀ, ਉਹ ਸਾਰੀ ਹੀ ਖਤਮ ਕਰ ਗਿਆ ਜਦੋਂ ਉਹ ਬੱਤੀ ਵਾਲਾ ਬਿਆਨ ਕੈਨੇਡਾ ਦੀ ਸਟੇਜ ਤੋਂ ਦਿੱਤਾ। ਉਸ ਤੋਂ ਬਾਅਦ ਵੀ ਉਹ ਨਹੀਂ ਟਲਦੇ, ਆਪਣੇ ਆਪ ਨੂੰ ਸਹੀ ਸਾਬਤ ਕਰਨ ਦੇ ਲਈ ਸਮੇਂ-ਸਮੇਂ ਦੇ ਉੱਤੇ ਛੋਟੀਆਂ-ਛੋਟੀਆਂ ਟਿੱਪਣੀਆਂ ਜਿਹੜੀਆਂ ਲਗਾਤਾਰ ਕਰਦੇ ਰਹੇ ਆ, ਜੋ ਕਿ ਪੰਜਾਬੀਆਂ ਨੂੰ ਮਨਜ਼ੂਰ ਨਹੀਂ ਹੋਈਆਂ। ਹੁਣ ਆਪਾਂ ਇੱਕ ਗੱਲ ਮੈਂ ਨਾ ਅਕਸਰ ਕਰਦਾ ਹੁੰਦਾ, ਆਪਾਂ ਗੁਰਦਾਸ mann ਵਾਲੇ ਪਾਸੇ ਨੂੰ ਵਧਣ ਤੋਂ ਪਹਿਲਾਂ ਮੈਂ ਇੱਕ ਗੱਲ ਕਰਦਾ। ਦੇਖੋ, ਇਹ ਸਾਡੇ ਪੰਜਾਬ ਦੇ ਲੋਕਾਂ ਦੇ ਵਿੱਚ ਪਤਾ ਨਹੀਂ ਕੀ ਕਮੀ ਹੈ। ਮੈਂ ਬਹੁਤ ਵਾਰ ਸੋਚਦਾ ਹੁੰਦਾ ਕਿ ਆਖਰ ਸਾਡੇ ਕਿਉਂ ਸਾਡੇ ਰਾਜਨੀਤੀਵਾਨ ਸਾਡੇ ਵਿੱਚੋਂ ਨਿਕਲ ਕੇ ਸੈਂਟਰ ਦੀ ਬੋਲੀ ਬੋਲਣ ਲੱਗ ਜਾਂਦੇ ਆ, ਸਾਡੇ ਕਲਾਕਾਰ ਸਾਡੇ ਵਿੱਚੋਂ ਨਿਕਲ ਕੇ ਸੈਂਟਰ ਦੀ ਬੋਲੀ, ਏਜੰਸੀਆਂ ਦੀ ਬੋਲੀ ਬੋਲਣ ਲੱਗ ਜਾਂਦੇ ਆ, ਪੰਜਾਬ ਦੇ ਵਿਰੁੱਧ ਬੋਲਣ ਲੱਗ ਜਾਂਦੇ ਆ। ਇਹਦੀ ਉਦਾਹਰਨ ਮੈਂ ਤੁਹਾਨੂੰ ਦੇ ਦਿੰਦਾ। ਪੰਜਾਬ ਦੇ ਵਿੱਚੋਂ ਅਕਾਲੀ ਦਲ ਬਾਦਲ, ਪ੍ਰਕਾਸ਼ ਸਿੰਘ ਬਾਦਲ ਕਹਿੰਦਾ ਕਹਾਂਦਾ ਇੱਕ ਅਕਾਲੀ ਨੇਤਾ ਸੀ।
ਜਿਹਨੇ ਪੰਜਾਬ ਦੇ ਉਲਟ ਭੁਗਤਣਾ ਸ਼ੁਰੂ ਕੀਤਾ। ਗਿਆਨੀ ਜੈਲ ਸਿੰਘ ਪੰਜਾਬ ਚੋਂ ਨਿਕਲਿਆ, ਉਹਨੇ ਪੰਜਾਬ ਦੇ ਉਲਟ ਭੁਗਤਣਾ ਸ਼ੁਰੂ ਕੀਤਾ। ਡਾਕਟਰ ਮਨਮੋਹਨ ਸਿੰਘ ਸੀ, ਉਹਨੇ ਪੰਜਾਬ ਦੀ ਕਦੇ ਨਹੀਂ ਗੱਲ ਕੀਤੀ, ਉਹਨੇ ਵੀ ਸੈਂਟਰ ਦੀ ਬੋਲੀ ਬੋਲੀ। ਇਹ ਮਤਲਬ ਤੁਸੀਂ ਨਾਮ ਲਓ, ਮੈਂ ਤੁਹਾਨੂੰ ਦੱਸ ਦਿਆਂਗਾ ਵੀ ਉਹਨਾਂ ਦੇ ਕੀ ਕਾਰਗੁਜ਼ਾਰੀ ਹੈਗੀ ਆ। ਹਰ ਇੱਕ ਲੀਡਰ ਪੰਜਾਬ ਚੋਂ ਭਾਵੇਂ ਨਿਕਲਿਆ, ਪਰ ਉਹਨੇ ਪੰਜਾਬ ਦੇ ਉਲਟ ਜਿਹੜਾ ਉਹ ਭੁਗਤਿਆ। ਬਾਲੀਵੁੱਡ ਦੀ ਗੱਲ ਕਰ ਲਈਏ, ਪੰਜਾਬ ਚੋਂ ਉੱਠੇ ਕਲਾਕਾਰਾਂ ਨੇ ਕਦੇ ਵੀ ਪੰਜਾਬ ਦੇ ਹੱਕ ਦੀ ਗੱਲ ਨਹੀਂ ਕੀਤੀ। ਧਰਮਿੰਦਰ ਪਰਿਵਾਰ ਜਿਹੜਾ ਉਹਦੀ ਉਦਾਹਰਨ ਹੈ, ਸਨੀ ਦਿਓਲ ਹੋਰੀ ਉਹਦੀ ਉਦਾਹਰਨ ਹੈ, ਅਮਰੀਸ਼ ਪੁਰੀ ਜਾਂ ਹੋਰ ਉਸ ਤੋਂ ਪਹਿਲਾਂ ਜਾਂ ਅੱਜ ਵੀ ਜਿਹੜੇ ਕਲਾਕਾਰ ਨੇ, ਉਹ ਸਾਰੇ ਜਿਹੜੇ ਸੁਖਵਿੰਦਰ ਸਿੰਘ ਹੋ ਗਏ ਜਾਂ ਹੋਰ ਬਹੁਤ ਸਾਰੇ ਜਿੰਨੇ ਤੁਸੀਂ ਨਾਮ ਲਓ, ਕਦੇ ਵੀ ਪੰਜਾਬ ਦੇ ਹੱਕਾਂ ਦੀ ਗੱਲ ਨਹੀਂ ਕਰਦੇ। ਤੇ ਉਸ ਤੋਂ ਬਾਅਦ ਜਦੋਂ ਹੁਣ ਆਪਾਂ ਗੱਲ ਇਹਨਾਂ ਦੀ ਕਰਦੇ ਹਾਂ Gurdas Maan ਹੋਰਾਂ ਦੀ, ਉਹਨਾਂ ਤੋਂ ਪਹਿਲਾਂ ਹੰਸਰਾਜ ਹੋਰੀ ਵੀ ਦੇਖ ਲਓ, ਮੁਹੰਮਦ ਸਦੀਕ ਹੋਰੀ ਦੇਖ ਲਓ, ਤੇ ਅੱਜ bhagwant mann, ਬੇਸ਼ੱਕ ਆਪਾਂ bhagwant mann ਦੀ ਵੀ ਗੱਲ ਕਰਦੇ ਹਾਂ ਕਿ ਪੰਜਾਬ ਲਈ ਬਹੁਤ ਕੁਝ ਕੀਤਾ ਉਹਨਾਂ ਨੇ, ਪੰਜਾਬ ਦੇ ਸਮਾਜਿਕ ਢਾਂਚੇ ਨੂੰ ਸੁਧਾਰਨ ਲਈ ਕਮੇਡੀ ਕੀਤੀ, ਬੜਾ ਕੁਝ ਕੀਤਾ ਉਹਨਾਂ ਨੇ। ਉਹਨਾਂ ਇਸ ਤਰ੍ਹਾਂ ਦੇ ਗੀਤ ਗਾਏ ਜਿਹੜੇ ਸਮਾਜ ਨੂੰ ਇੱਕ ਵਾਰੀ ਵਲੂੰਧਰ ਕੇ ਰੱਖ ਦੇਣ ਵਾਲੇ ਸੀ ਵੀ ਭਾਈ ਉੱਠੋ, ਝੰਜੋੜ ਝੰਜੋੜ ਕੇ ਰੱਖ ਦੇਣ ਵਾਲੇ ਗੀਤ ਜਿਹੜੇ ਆ bhagwant mann ਹੋਰਾਂ ਨੇ ਵੀ ਕੀਤੇ ਆ। ਪਰ ਅੱਜ ਜਦੋਂ ਗੱਲ ਪੰਜਾਬ ਦੀ ਆ ਰਹੀ ਹੈ ਤਾਂ ਕਿਤੇ ਨਾ ਕਿਤੇ ਉਹ ਵੀ ਸੈਂਟਰ ਦੇ ਹੱਕ ਦੇ ਵਿੱਚ ਭੁਗਤਦੇ ਆ। ਸੋ ਹੁਣ ਇਹ ਦੂਜੇ ਪਾਸੇ ਜਦੋਂ ਆਪਾਂ ਸਾਊਥ ਦੇ ਕਲਾਕਾਰਾਂ ਦੀ ਗੱਲ ਕਰਦੇ ਆ ਨਾ, ਸਾਊਥ ਦੇ ਕਲਾਕਾਰ ਆਪਣੀ ਸਟੇਟ ਨੂੰ ਪਹਿਲ ਦਿੰਦੇ ਨੇ। ਉਹਨਾਂ ਦੇ ਬਹੁਤ ਸਾਰੇ ਐਸੇ ਕਲਾਕਾਰ ਆ, ਕਮਲ ਹਸਨ ਈਵਨ ਬੜਾ ਵੱਡਾ ਨਾਮ ਹੈ, ਉਹ ਕਹਿੰਦਾ ਮੇਰੇ ਲਈ ਸਟੇਟ ਤੇ ਮੇਰੀ ਬੋਲੀ ਪਹਿਲਾਂ। ਹੋਰ ਸਾਊਥ ਦੇ ਬਹੁਤ ਸਾਰੇ ਕਲਾਕਾਰ ਸਾਹਮਣੇ ਆਏ ਜਿਨ੍ਹਾਂ ਨੇ ਕਿਹਾ ਨਹੀਂ, ਸਾਡਾ ਰਾਜ ਜਿਹੜੀ ਸਾਡੀ ਸਟੇਟ ਪਹਿਲਾਂ ਹੈ, ਬਾਕੀ ਬਾਅਦ ਵਿੱਚ ਹੈ। ਪਰ ਸਾਡੇ ਪੰਜਾਬ ਦੇ ਵਿੱਚ ਇਹ ਕੀ ਵਾਇਰਸ ਹੈ, ਕੀ ਬਿਮਾਰੀ ਹੈ ਇਹ ਜਿਹੜੀ ਕਿ ਆਪਣੇ ਖਿੱਤੇ ਤੋਂ ਉੱਠ ਕੇ ਦੂਜਿਆਂ ਦੀ ਬੋਲੀ ਬੋਲਣ ਲੱਗ ਜਾਣਾ। ਹੁਣ ਅੱਜ ਤੁਸੀਂ ਕਿਸੇ ਨੂੰ ਵੀ ਪੰਜਾਬੀ ਕਲਾਕਾਰ ਨੂੰ ਕਹਿ ਦਿਓ ਕਿ ਬਾਲੀਵੁੱਡ 'ਚ ਤੈਨੂੰ ਫਿਲਮ ਦਿੰਨੇ ਆ ਤੇ ਤੂੰ ਆਹ ਜੋਕਰ ਜਿਹੇ ਦਾ ਰੋਲ ਕਰਨਾ, ਇਹ ਭੱਜ ਕੇ ਜਾਣ ਨੂੰ ਤਿਆਰ ਹੁੰਦੇ ਨੇ ਉੱਥੇ। ਆਪਣੀ ਇਮੇਜ, ਆਪਣੀ ਪੱਗ ਨੂੰ ਪਿੱਛੇ ਛੱਡ ਕੇ ਇਹ ਜੋਕਰ ਬਣਨ ਲਈ ਤਿਆਰ ਹੋ ਜਾਂਦੇ ਆ। ਇਹਨਾਂ ਨੂੰ ਲੱਗਦਾ ਕਿ ਪੰਜਾਬੀ ਸਿਨੇਮਾ ਛੋਟਾ ਹੈ, ਪੰਜਾਬੀ ਇੰਡਸਟਰੀ ਛੋਟੀ ਹੈ, ਬਾਲੀਵੁੱਡ ਪਤਾ ਨਹੀਂ ਕੀ ਹੈ। ਹਾਲਾਂਕਿ ਬਾਲੀਵੁੱਡ ਤੋਂ ਉੱਤੇ ਵੀ ਹਾਲੀਵੁੱਡ ਪਿਆ, ਅਸੀਂ ਤਾਂ ਕਹਿੰਦੇ ਤੁਸੀਂ ਹਾਲੀਵੁੱਡ 'ਚ ਜਾਓ, ਪਰ ਤੁਸੀਂ ਇੱਕ ਆਪਣੀ ਜਿਹੜੀ ਪਛਾਣ ਹੈ ਉਹਨੂੰ ਤਾਂ ਬਰਕਰਾਰ ਰੱਖੋ ਨਾ। ਉੱਥੇ ਜਾ ਕੇ ਜੋਕਰ ਬਣ ਜਾਂਦੇ ਹੋ ਤੋ ਪੰਜਾਬ ਦੀ ਜਿਹੜੀ ਹੈ ਮਜ਼ਾਕ ਉਡਾਉਣ ਲੱਗ ਪੈਂਦੇ ਹੋ। ਅੱਜ ਕੱਲ੍ਹ ਇੱਕ ਹੋਰ ਨੌਜਵਾਨ ਮੁੰਡਾ ਹੈਗਾ, ਉਹ ਜਿਹਨੇ ਬਹੁਤ ਕਾਮੇਡੀ ਫਿਲਮਾਂ, ਥੋੜ੍ਹੀਆਂ ਜਿਹੀਆਂ ਜਿਹੜੀਆਂ ਅਸ਼ਲੀਲ ਫਿਲਮਾਂ ਵੀ ਕੀਤੀਆਂ, ਉਹ ਵੀ ਅੱਜ ਕੱਲ੍ਹ ਕਾਫੀ ਚਰਚਾ 'ਚ ਹੈ। ਉਹ ਸਿਰ ਦੇ ਉੱਤੇ ਪਟਕਾ ਜਿਹਾ ਬੰਨ੍ਹ ਲੈਂਦਾ ਕਈ ਵਾਰੀ ਬਾਲੀਵੁੱਡ ਦੇ ਵਿੱਚ, ਤੇ ਗੱਲਾਂ ਉਹ ਵੀ ਕਰਦਾ ਕਿ ਦਿਲਜੀਤ ਨੇ ਕਹਿੰਦਾ ਪੱਗ ਬਹੁਤ ਉੱਤੇ ਲੈ ਗਿਆ ਉਹ ਦਿਲਜੀਤ, ਪਰ ਜਦੋਂ ਆਪਣੀ ਵਾਰੀ ਆਉਂਦੀ ਹੈ ਤੁਸੀਂ ਤਾਂ ਮਜ਼ਾਕ ਬਣਾ ਰਹੇ ਹੋ ਆਪਣੇ ਫਿਲਮਾਂ ਦੇ ਵਿੱਚ। ਸੋ ਮੇਰੇ ਕਹਿਣ ਤੋਂ ਭਾਵ ਹੈ ਕਿ Gurdas Maan ਹਰੀ ਵੀ ਜਿਹੜੇ ਨੇ ਉਹ ਕਿਤੇ ਨਾ ਕਿਤੇ ਉਹਨਾਂ ਲੀਹਾਂ ਦੇ ਉੱਤੇ ਤੁਰੇ ਹੋਏ ਆ। ਦਿੱਤਾ ਪੰਜਾਬ ਨੇ, ਖਾਧਾ ਪੰਜਾਬ ਦਾ, ਤੇ ਤੁਸੀਂ ਗੱਲ ਕਰਦੇ ਹੋ ਜਿਹੜੀ ਸੈਂਟਰ ਦੀ। ਕਦੋਂ ਤੁਸੀਂ ਬੋਲੋਗੇ ਬਾਈ ਪੰਜਾਬ ਦੇ ਹੱਕਾਂ ਦੇ ਵਿੱਚ? ਜਦੋਂ ਤੁਸੀਂ ਗੱਲ ਕਰਨੀ ਹੁੰਦੀ ਹੈ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਹੁੰਦੀ, ਉਦੋਂ ਤੁਸੀਂ ਚੁੱਪ ਕਰ ਜਾਂਦੇ ਹੋ। ਆਪਣੀਆਂ ਫਿਲਮਾਂ ਜਦੋਂ ਤੁਸੀਂ ਰਿਲੀਜ਼ ਕਰਨੀਆਂ ਹੁੰਦੀਆਂ ਤੇ ਪੰਜਾਬ ਦੇ ਵੱਡੇ ਕਾਤਲਾਂ ਨੂੰ ਤੁਸੀਂ ਲਿਆ ਕੇ ਮੁੱਖ ਮਹਿਮਾਨ ਬਣਾ ਦਿੰਦੇ ਹੋ। ਈਵਨ ਕਿ ਮੈਂ ਧਰਮਿੰਦਰ ਦੀ ਗੱਲ ਵੀ ਮੈਨੂੰ ਯਾਦ ਆ ਗਈ, ਉਹਨੇ ਕਿਹਾ ਸੀ ਕਿ ਬੈਸਟ ਕਾਪ, KPS Gill ਨੂੰ ਬੈਸਟ ਕਾਪ ਦਾ ਖਿਤਾਬ ਦਿੱਤਾ ਸੀ ਧਰਮਿੰਦਰ ਨੇ, ਜਿਹਨੂੰ ਆਪਾਂ ਕਹਿੰਦੇ ਪੰਜਾਬ ਦਾ ਪੁੱਤ ਹੈ ਧਰਮਿੰਦਰ। ਸੋ ਇਹ ਗੱਲਾਂ ਸਾਨੂੰ ਯਾਦ ਰੱਖਣੀਆਂ ਚਾਹੀਦੀਆਂ। ਹੁਣ ਤੁਸੀਂ ਕਹਿੰਦੇ ਹੋ ਕਿ ਮਾਫੀ ਮੰਗ ਲਈ ਹੈ ਉਹਨਾਂ ਨੇ, ਬੇਸ਼ੱਕ ਬਹੁਤ ਵਧੀਆ ਗੱਲ ਹੈ ਉਹਨਾਂ ਨੇ ਮਾਫੀ ਮੰਗੀ ਹੈ, ਪਰ ਮਾਫੀ ਮੰਗੀ ਕਦੋਂ ਹੈ ਇਹ ਮਾਇਨੇ ਰੱਖਦੀ ਹੈ ਗੱਲ। ਮਾਫੀ ਉਸ ਵੇਲੇ ਮੰਗੀ ਹੈ ਜਦੋਂ ਇੱਕ ਪਾਸੇ ਕਨਸਰਟ ਹਾਲ ਬੁੱਕ ਹੋਏ ਹੋਏ ਨੇ ਅਮਰੀਕਾ ਦੇ ਵਿੱਚ, ਸ਼ੋਅ ਲੱਗਣ ਦੀਆਂ ਤਿਆਰੀਆਂ ਨੇ, ਟਿਕਟਾਂ ਅੱਧੀਆਂ ਪਚੱਧੀਆਂ ਵਿਕੀਆਂ, ਅੱਧੀਆਂ ਨਹੀਂ ਵਿਕੀਆਂ ਹੋਣਗੀਆਂ, ਬੇਸ਼ੱਕ ਮੈਨੂੰ ਨਹੀਂ ਪਤਾ ਉਸ ਗੱਲ ਦਾ। ਮਾਫੀ ਉਸ ਸਮੇਂ ਮੰਗ ਰਹੇ ਹੋ ਤੁਸੀਂ, ਉਹ ਵੀ ਅਮਰੀਕਾ ਦੇ ਇੱਕ ਰੇਡੀਓ ਚੈਨਲ ਦੇ ਉੱਤੇ। ਜੇ ਤਾਂ ਤੁਸੀਂ ਇੰਨੇ ਸੁਹਿਰਦ ਹੁੰਦੇ, ਜੇ ਤੁਹਾਨੂੰ ਪਛਤਾਵਾ ਹੁੰਦਾ ਤੇ ਇਹ ਕੰਮ ਹੋਇਆਂ ਨੂੰ 4 ਸਾਲ ਹੋ ਗਏ ਨੇ ਜੇ ਮੈਂ ਗਲਤ ਨਹੀਂ, ਤਾਂ ਤੁਸੀਂ ਮਾਫੀ ਪੰਜਾਬ 'ਚ ਬੈਠੇ ਵੀ ਕਿਤੇ ਮੰਗ ਸਕਦੇ ਸੀ, ਕਿਸੇ ਆਪਣੇ ਸ਼ੋਅ ਦੌਰਾਨ ਸਟੇਜ ਦੇ ਉੱਪਰੋਂ ਮੰਗ ਸਕਦੇ ਸੀ, ਕਿਸੇ ਪੰਜਾਬ ਦੇ ਚੈਨਲ ਨੂੰ ਵੀ ਇੰਟਰਵਿਊ ਦੇ ਸਕਦੇ ਸੀ, ਆਪਣੀ ਫੇਸਬੁੱਕ ਟਵਿੱਟਰ ਰਾਹੀਂ ਵੀ ਮਾਫੀ ਮੰਗ ਸਕਦੇ ਸੀ। ਪਰ ਤੁਸੀਂ ਅੱਜ ਮੁਆਫੀ ਉਸ ਵੇਲੇ ਮੰਗ ਰਹੇ ਹੋ ਜਦੋਂ ਤੁਹਾਡੇ ਸ਼ੋਜ਼ ਜਿਹੜੇ ਨੇ ਉਹ ਤਿਆਰ ਪਏ ਆ ਤੇ ਤੁਹਾਨੂੰ ਲੱਗਦਾ ਹੈ ਕਿ ਬਾਈਕਾਟ ਬੜੇ ਵੱਡੇ ਪੱਧਰ ਤੇ ਹੋਣਾ ਹੈ ਤੇ ਚਲੋ ਮੁਆਫੀ ਮੰਗ ਕੇ ਤੇ ਆਪਾਂ ਕੰਮ ਸਾਰ ਲੈਂਦੇ ਹਾਂ। ਕਿਤੇ ਨਾ ਕਿਤੇ ਇਹਦੇ ਵਿੱਚ ਵੀ ਜਿਹੜੀ ਆ ਉਹ ਲੱਗਦਾ ਨਹੀਂ ਹੈ ਕਿ ਸੁਹਿਰਦਤਾ ਨਾਲ ਮੰਗੀ ਹੋਈ ਮਾਫੀ ਹੈ, ਇਹਦੇ ਵਿੱਚ ਲੱਗਦਾ ਵੀ ਭਾਈ ਤੁਸੀਂ ਚਲਾਕੀ ਥੋੜ੍ਹੀ ਜਿਹੀ ਖੇਡ ਰਹੇ ਹੋ। ਸੋ ਹੁਣ ਇਹ ਤਾਂ ਮੈਂ ਕੌਣ ਹੁੰਨਾ ਕਹਿਣ ਵਾਲਾ ਕਿ ਪੰਜਾਬੀਆਂ ਨੂੰ ਮੁਆਫ ਕਰ ਦੇਣਾ ਚਾਹੀਦਾ ਹੈ ਜਾਂ ਨਹੀਂ। ਪੰਜਾਬ, ਪੰਜਾਬੀਅਤ ਜਾਂ ਫਿਰ ਪੰਜਾਬੀ ਜਿਹੜੇ ਨੇ ਉਹ ਬਹੁਤ ਵੱਡੇ ਵੱਡੇ ਇਹਨਾਂ ਨੇ ਸਟਾਰ ਬਣਾ ਵੀ ਦਿੱਤੇ ਆ, ਤੇ ਜਦੋਂ ਇਹਨਾਂ ਦੇ ਉਲਟ ਕੋਈ ਭੁਗਤਦਾ ਆਇਆ, ਜਦੋਂ ਇਹਨਾਂ ਦੀ ਕੋਈ ਬੇਕਦਰੀ ਕਰਦਾ ਤੇ ਫਿਰ ਇਹ ਪੈਰਾਂ ਦੇ ਵਿੱਚ ਵੀ ਰੋਲਦੇ ਆਏ ਨੇ। ਬੜੀਆਂ ਉਦਾਹਰਨਾਂ ਨੇ ਪਹਿਲੇ ਸਮੇਂ ਤੋਂ ਲੈ ਕੇ ਹੁਣ ਤੱਕ। ਸੋ ਇਹ ਹੁਣ ਗੱਲ ਜਿਹੜੀ ਪੰਜਾਬੀਆਂ ਦੇ ਉੱਤੇ ਹੀ ਹੈ ਕਿ ਪੰਜਾਬੀ ਮੁਆਫ ਕਰਦੇ ਨੇ Gurdas Maan ਹੋਰਾਂ ਨੂੰ ਤੇ ਜਾਂ ਫਿਰ ਜਿਹੜੇ ਆ ਨਹੀਂ ਕਰਦੇ। ਇੱਕ ਗੱਲ ਤਾਂ ਮੰਨਣੀ ਪਏਗੀ ਕਿ ਜਿਹੜੀ ਸ਼ੋਹਰਤ ਹੁੰਦੀ ਹੈ ਨਾ, ਕਈ ਵਾਰੀ ਬੰਦੇ ਦਾ ਦਿਮਾਗ ਜਿਹੜਾ ਹੈ ਉਹ ਬੰਦ ਕਰ ਦਿੰਦੀ ਹੈ। ਉਹ ਕਹਿੰਦਾ ਕਿ ਮੇਰੇ ਤੋਂ ਵੱਡਾ ਹੈ ਹੀ ਕੋਈ ਨਹੀਂ। ਬਹੁਤ ਸਾਰੇ ਕਲਾਕਾਰਾਂ ਦੇ ਵਿੱਚ ਇਹ ਚੀਜ਼ ਹੁਣ ਤੱਕ ਦੇਖੀ ਗਈ ਹੈ ਕਿ ਜਦੋਂ ਸ਼ੋਹਰਤ ਹੁੰਦੀ ਹੈ ਉਹ ਕਹਿੰਦਾ ਵੀ ਮੇਰੇ ਵਰਗਾ ਹੈ ਹੀ ਕੋਈ ਨਹੀਂ, ਜੋ ਮੈਂ ਸਟੇਜ ਤੇ ਬੋਲ ਦਿੱਤਾ ਤੇ ਲੋਕਾਂ ਨੇ ਉਹਨੂੰ ਪ੍ਰਵਾਨ ਹੀ ਮੰਨਣਾ ਹੈ। ਹਨੀ ਸਿੰਘ ਦੀ ਆਪਾਂ ਪਿਛਲੇ ਦਿਨੀ ਗੱਲ ਕਰਕੇ ਹਟੇ ਹਾਂ, ਕਿਤੇ ਨਾ ਕਿਤੇ ਹਨੀ ਸਿੰਘ ਵੀ ਉਸੇ ਕਤਾਰ ਦੇ ਵਿੱਚ ਹੀ ਖੜਾ ਸੀ ਕਿ ਕਹਿੰਦਾ ਵੀ ਮੈਂ ਹੀ ਹਾਂ, ਤੇ ਉਹ ਦੇਖੋ ਪਰਮਾਤਮਾ ਨੇ ਕਿੱਡਾ ਉਹਨੂੰ ਝਟਕਾ ਦਿੱਤਾ, ਪਟਕਾ ਕੇ ਮਾਰਿਆ ਧਰਤੀ ਤੇ, ਅੱਜ 7-8 ਸਾਲ ਤੋਂ ਗਾਇਬ ਆ ਉਹ। ਤੇ ਹੁਣ Gurdas Maan ਹੋਰਾਂ ਦੀ ਗੱਲ ਕਿ ਤੂੰ ਇਹ 32, ਮੈਂ ਮਾਫ ਕਰਨਾ ਉਹ ਸ਼ਬਦਾਵਲੀ ਬੋਲਣੀ ਨਹੀਂ ਚਾਹੁੰਦਾ, ਸਾਰਿਆਂ ਨੇ ਸੁਣੀ ਹੋਈ ਹੈ। ਸੋ ਕਿਸੇ ਇੱਕ ਸਿੱਖੀ ਸਰੂਪ ਦੇ ਵਿੱਚ ਜੇ ਪ੍ਰੋਟੈਸਟਰ ਕੋਈ ਤੇਰੇ ਅੱਗੇ ਖੜਾ ਹੋਇਆ ਤੇ ਤੂੰ ਇਸ ਤਰੀਕੇ ਦੇ ਨਾਲ ਬਿਆਨਬਾਜ਼ੀ ਕਰ ਰਿਹਾ ਹਜ਼ਾਰਾਂ ਲੋਕਾਂ ਦੇ ਵਿੱਚ ਖੜ ਕੇ। ਇੱਕ ਮਿਆਰ ਹੁੰਦਾ ਹੈ, ਜੇ ਤੁਸੀਂ ਵਿਰੋਧ ਵੀ ਕਰ ਰਹੇ ਹੋ ਨਾ ਉਹਦਾ ਵੀ ਮਿਆਰ ਹੁੰਦਾ। ਅੱਜ ਕੱਲ੍ਹ ਅਸੀਂ ਕਹਿੰਦੇ ਨਾ ਸੋਸ਼ਲ ਮੀਡੀਆ ਤੇ ਵਿਰੋਧ ਕਰਨਾ ਢੰਗ ਨਾਲ ਕਰੋ, ਗਾਲਾਂ ਨਾ ਕੱਢੋ। ਇਹ ਗੱਲ Gurdas Maan ਹੋਰਾਂ ਦੇ ਉੱਤੇ ਵੀ ਢੁੱਕਦੀ ਹੈ ਕਿ ਭਾਈ ਤੁਸੀਂ ਸਾਰੀ ਉਮਰ ਆਪਣੀ ਜਿਹੜੀ ਪੰਜਾਬੀਅਤ ਦੀ ਗੱਲ ਕਰਦੇ ਹੋਏ ਲੰਘਾਈ ਹੈ, ਬੇਸ਼ੱਕ ਤੁਹਾਡਾ ਗੀਤ ਆਇਆ ਆਪਣਾ ਪੰਜਾਬ ਹੋਵੇ ਘਰ ਦੀ ਸ਼ਰਾਬ ਹੋਵੇ। ਸੋ ਇਹ ਗੱਲ ਜਿਹੜੀ ਹੈ Gurdas Maan ਹੋਰਾਂ ਦੇ ਉੱਤੇ ਵੀ ਢੁੱਕਦੀ ਹੈ ਕਿ ਭਾਈ ਤੁਸੀਂ ਕਿਵੇਂ ਜਿਹੜੀ ਕੋਈ ਤੁਹਾਡੇ ਉੱਤੇ ਵੀ ਜੇ ਕੋਈ ਤੰਜ ਕੱਸਦਾ ਤੇ ਉਹਦਾ ਜਵਾਬ ਕਿਸ ਲਹਿਜੇ ਦੇ ਵਿੱਚ ਦੇਣਾ, ਕਿਉਂਕਿ ਤੁਹਾਡਾ ਤਾਂ ਤਜਰਬਾ ਬੜਾ ਹੈ ਨਾ, 30 ਸਾਲ ਦਾ ਤਜਰਬਾ ਹੈ, ਤੁਸੀਂ ਘਾਟ ਘਾਟ ਦਾ ਪਾਣੀ ਪੀਤਾ ਹੈ, ਤੇ ਜੇ ਕੋਈ ਵਿਰੋਧ ਕਰਨ ਵਾਲਾ ਆ ਵੀ ਗਿਆ ਤਾਂ ਤੁਸੀਂ ਉਹਦਾ ਜਵਾਬ ਕਿਸ ਤਰੀਕੇ ਨਾਲ ਦੇਣਾ। ਸੋ ਇਹ ਚੀਜ਼ਾਂ ਆਪਾਂ ਸਮਝੀਏ, ਗੁਰਦਾਸ mann ਹੋਰੀ ਵੀ ਇਹ ਗੱਲਾਂ ਨੂੰ ਸਮਝਣ ਤੇ ਦੁਨੀਆ ਜਿਹੜੀ ਹੈ, ਜਿਹੜੀ ਪੰਜਾਬ ਖਾਸ ਤੌਰ ਤੇ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਸੋ ਪੰਜਾਬੀ ਵੀ ਸੋਚਣ ਕਿ ਕਿਹੜੇ ਕਲਾਕਾਰ ਨੂੰ ਕਿੰਨੀ ਕੁ ਜਿਹੜੀ ਹੈ ਜਿਹੜੀ ਸ਼ੋਹਰਤ ਹੈ ਉਹ ਪਚਦੀ ਹੈ, ਕਿੰਨਾ ਕੁ ਉਹਨੂੰ ਉੱਪਰ ਚੜਾਉਣਾ, ਐਵੇਂ ਨਹੀਂ ਪਿੱਛੇ ਹੋ ਕੇ ਤੁਰ ਪੈਣਾ। ਸਨੀ ਦਿਓਲ ਹੋਰੀ ਆ ਗਏ ਜੀ ਬਟਾਲੇ ਤੋਂ, ਮਾਫ ਕਰਨਾ ਗੁਰਦਾਸਪੁਰ ਤੋਂ, ਤੇ ਉਹਨਾਂ ਨੂੰ ਜਿਤਾ ਦਿਓ। ਵਿਨੋਦ ਖੰਨਾ ਆ ਗਿਆ, ਲਓ ਜੀ ਉਹਨੂੰ ਜਿਤਾ ਦਿਓ। ਸੋ ਮਤਲਬ ਕਹਿਣ ਦਾ ਵੀ ਆਪਾਂ ਚੱਕ ਵੀ ਦਿੰਨੇ ਆ ਤੇ ਉਸ ਤੋਂ ਬਾਅਦ ਦੇਖਦੇ ਆ ਰੰਗ। ਇਹ ਹੁਣ ਪੰਜਾਬੀਆਂ ਨੂੰ ਵੀ ਸਮਝਣਾ ਪੈਣਾ ਕਿ ਇਹ ਨਹੀਂ ਵੀ ਦੇਖਿਆ ਚੱਲ ਬਣਾ ਦਿੱਤਾ, ਲਓ ਜੀ ਇਹ ਤਾਂ ਬਹੁਤ ਵੱਡਾ ਬੰਦਾ ਹੈ, ਤਾਂ ਕਲਾਕਾਰ ਬਹੁਤ ਵੱਡਾ ਹੈ, ਸੋ ਉਹਨੂੰ ਦਿਨਾਂ ਦੇ ਵਿੱਚ ਤੁਸੀਂ ਚੜ੍ਹਾ ਦਿੰਦੇ ਹੋ, ਮੁੜ ਕੇ ਉਹ ਤੁਹਾਡੀਆਂ ਹੀ ਜੜ੍ਹਾਂ ਦੇ ਵਿੱਚ ਬਹਿ ਜਾਂਦੇ ਆ।
ਜੀ ਸਿੰਘ ਜੀ, ਹੁਣ ਗੱਲ ਕਰੀਏ ਕਿ ਹੁਣ ਮਾਫੀ ਮੰਗਣ ਤੋਂ ਬਾਅਦ ਜਦੋਂ ਅਮਰੀਕਾ ਜਾਣਗੇ, ਕਿ ਲੱਗਦਾ ਉੱਥੇ ਵਿਰੋਧ ਤੋਂ ਬਚਣ ਦੇ ਲਈ ਕੀਤਾ ਗਿਆ ਹੈ ਜਾਂ ਫਿਰ ਵੀ ਹਾਲੇ ਵੀ ਉਹਨਾਂ ਦਾ ਵਿਰੋਧ ਹੋਵੇਗਾ ਅਮਰੀਕਾ ਦੇ ਵਿੱਚ?
ਹਾਂ, ਵਿਰੋਧ ਤਾਂ ਹੋਏਗਾ ਜੀ, ਕਿਉਂਕਿ ਹੁਣ ਦੇਖੀਦਾ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਜਿਹੜੇ ਪ੍ਰੋਟੈਸਟ ਕਰਨ ਵਾਲੇ ਨੇ ਉਹ ਤਿਆਰੀਆਂ ਕਰੀ ਬੈਠੇ ਆ ਕਿ ਅਸੀਂ ਸ਼ੋਅ ਦਾ ਬਾਈਕਾਟ ਕਰਾਂਗੇ, ਜਿੱਥੇ ਸ਼ੋਅ ਹੋਏਗਾ ਉਹਦੇ ਬਾਹਰ ਜਿਹੜੇ ਪ੍ਰੋਟੈਸਟ ਹੋਣਗੇ, ਇਹ ਪ੍ਰੋਟੈਸਟ ਤਾਂ ਹੋਣਗੇ। ਬਾਕੀ ਹੋ ਸਕਦਾ ਹੈ ਸ਼ੋਅ ਹੋ ਵੀ ਜਾਣ, ਕੋਈ 50-50 ਹੁੰਗਾਰਾ ਜਿਹੜਾ ਹੈ ਅੱਧਾ ਪਚੱਧਾ ਮਿਲੇ, ਉਹਦੇ ਨਾਲ ਸ਼ੋਅ ਜਿਹੜੇ ਸੰਪੂਰਨ ਹੋ ਜਾਣ। ਪਰ ਗੱਲ ਇਹ ਹੀ ਹੈ ਨਾ ਵੀ ਉਹ ਪਹਿਲਾਂ ਵਾਲੀਆਂ ਗੱਲਾਂ ਫਿਰ ਕਿੱਥੇ ਗਈਆਂ? ਕਿਤੇ ਜਦੋਂ ਟਾਈਮ ਹੁੰਦਾ ਸੀ ਗੁਰਦਾਸ mann ਪੀਕ ਦੇ ਉੱਤੇ ਹੁੰਦਾ ਸੀ ਤੇ ਦੁਨੀਆ ਨੂੰ ਟਿਕਟਾਂ ਨਹੀਂ ਸੀ ਲੱਭਦੀਆਂ, ਸੋਲਡ ਆਊਟ ਸ਼ੋਅ, ਤੇ ਅੱਜ ਕਿਤੇ ਨਾ ਕਿਤੇ ਗੁਰਦਾਸ mann ਹੋਰੀ ਸਟੇਜ ਤੇ ਸ਼ੋਅ ਤਾਂ ਕਰ ਰਹੇ ਹੋਣਗੇ, ਪਰ ਮਨ ਦੇ ਵਿੱਚ ਧੁੜਕੂ ਹੋਏਗਾ ਕਿ ਭਾਈ ਬਾਹਰ ਕਿੰਨੇ ਪ੍ਰੋਟੈਸਟਰ ਨੇ, ਪ੍ਰੋਟੈਸਟਰ ਅੰਦਰ ਨਾ ਆ ਜਾਣ, ਮੈਨੂੰ ਇੱਥੇ ਆ ਕੇ ਫੇਰ ਨਾ ਕਹਿ ਦੇਣ Gurdas Maan go back. ਸੋ ਇੱਕ ਡਰ ਦੇ ਨਾਲ ਸ਼ੋਅ ਕਰਨਗੇ ਨਾ ਹੁਣ, ਤੇ ਉਹ ਪਹਿਲਾਂ ਵਾਲੀ ਗੱਲ ਨਹੀਂ ਨਾ ਰਹੀ ਵੀ ਜਿੱਥੇ ਆਪਣਾਪਨ ਹੁੰਦਾ ਸੀ, ਹੁਣ ਕਿਤੇ ਨਾ ਕਿਤੇ ਲੱਗੇਗਾ ਕਿ ਭਾਈ ਨਹੀਂ, ਅੱਜ ਵਿਰੋਧ ਹੋ ਸਕਦਾ ਮੇਰਾ।
ਜੀ ਜੀ ਸਰ, ਧੰਨਵਾਦ ਕਰਦੇ ਹਾਂ। ਜਿਵੇਂ ਕੋਈ ਵੱਡੀ ਹੋਰ ਅਪਡੇਟ ਆਏਗੀ ਤੁਹਾਡਾ ਦੁਬਾਰਾ ਕਰਾਂਗੇ। ਧੰਨਵਾਦ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।